अल्पाइन पब्लिक स्कूल कक्कड़वाल रोड धूरी में बैसाखी मेला योजना का आयोजन किया गया। धूरी अल्पाइन पब्लिक स्कूल कक्कड़वाल रोड धूरी को नए सत्र और बैसाखी मेले के लिए रंगों से सजाया गया था। इस अवसर पर स्कूल के बच्चों ने रंगारंग कार्यक्रम प्रस्तुत किए, जिसमें उन्होंने गिद्धा, भांगड़ा, सोलो आइटम और वोट बांटे जाने की प्रस्तुति दी। लोगों को शराब से पागल बनाने के लिए प्रदर्शन किया और इस प्रदर्शन में संदेश दिया कि हमें बिना किसी प्रलोभन के अपना वोट देना चाहिए। अगर आपको कोई उम्मीदवार पसंद नहीं है तो आपको नोट का बटन दबा देना चाहिए, लेकिन पैसे का लालच न करें। इस मौके पर स्कूल के निदेशक आतिश कुमार जिंदल ने भी बच्चों को नए साल के सत्र और बैसाखी की बधाई दी और साथ मिलकर विज्ञापन बनाने को कहा। इस कार्यक्रम में जितेंद्र जिंदल चीक वाले विशेष रूप से उपस्थित थे।
Yes, very good sir, thank you. ਖਾਮੋਸ਼ੀ।
ਲੱਗੇ ਜਵਾਨ ਚੋਂ ਰਸਗੁੱਲੇ, ਮੈਂ ਸੱਚ ਕਿਹਾ ਵਿੱਚ ਪੰਜਾਬੀ ਦੇ। ਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਬ ਤੱਕਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ। ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ। ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ।
ਐ ਮੈਂ ਕਿਹਾ ਤਾਏ ਦੇ ਢਿੱਡ 'ਚ ਦਾਰੂ ਵਾਲੇ ਕੀੜੇ ਛਾਲਾਂ ਮਾਰਦੇ ਨੇ।
ਕੋਈ ਨਾ ਤਾਇਆ, ਇਹਨਾਂ ਨੂੰ ਵੀ ਬਿਠਾ ਦਾਂਗੇ। ਮੁੰਡਿਓ, ਫੜਾਓ ਚੋਣ ਨਿਸ਼ਾਨ ਤਾਏ ਨੂੰ।
ਜੱਗ ਖਾਲੀਓ ਚੱਕੀ ਫਿਰਦੇ ਹੋ ਪਤੰਦਰੋ।
ਭਰਾਂਗੇ ਤਾਇਆ ਇਹਨੂੰ ਵੀ। ਮੁੰਡਿਆ, ਫੜਾ ਤਾਏ ਨੂੰ ਬੋਤਲ।
ਚੱਕ ਤਾਇਆ ਬੋਤਲ।
ਤੁਸੀਂ ਸਾਡਾ ਜੱਗ ਦਾਰੂ ਨਾਲ ਭਰ ਦਿਓ, ਤੁਸੀਂ ਸਾਡਾ ਜੱਗ ਦਾਰੂ ਨਾਲ ਭਰ ਦਿਓ, ਅਸੀਂ ਤੁਹਾਡਾ ਡੱਬਾ ਵੋਟਾਂ ਨਾਲ ਭਰ ਦਾਂਗੇ।
ਬਸ ਤਾਇਆ, ਵੋਟਾਂ ਨਾ ਹਿੱਲਣ ਹੁਣ ਸਾਡੀਆਂ।
ਜਮੀ ਨਹੀਂ ਹਿਲਦੀਆਂ, ਸਾਰੀਆਂ ਵੋਟਾਂ ਤੁਹਾਡੀਆਂ ਹੀ ਨੇ।
ਦਸ ਬਾਰਾਂ ਦਿਨ ਕੰਮ ਤਾਇਆ ਐਂ ਚੱਲੂਗਾ।
ਠੀਕ ਆ ਪੁੱਤ, ਠੀਕ ਆ।
ਘਾਟ ਬਾਅਦ ਰਹੀ, ਘਰ ਨੂੰ ਆ ਜੀ।
ਠੀਕ ਆ ਪੁੱਤ।
ਗੇੜਾ ਫੇਰ ਮਾਰਦਾ ਤਾਇਆ।
ਕੋਈ ਨਾ।
ਕੁਲਦੀਪ ਕੁਲਦੀਪ ਬਾਈ ਜਿੰਦਾਬਾਦ। ਵਧੀਆ ਵਧੀਆ, ਤੂੰ ਦੱਸ ਡਾਕਟਰ ਸਾਹਿਬ।
ਪਿੰਡ 'ਚ ਚੋਣ ਪ੍ਰਚਾਰ ਜ਼ੋਰਾਂ ਤੇ ਆ, ਤੁਸੀਂ ਉਰੇ ਬੈਠੇ ਤਾਸ਼ ਕੁੱਟ ਰਹੇ ਹੋ।
ਅਸੀਂ ਨੀ ਕਿਸੇ ਨੂੰ ਵੋਟ ਵੋਟ ਕਰਦੇ।
ਐ ਕਿਉਂ ਯਾਰ?
ਸਰਕਾਰ ਨੇ ਕਿਹੜਾ ਕੁਝ ਕਰਤਾ? ਨਾ ਕਿਸਾਨਾਂ ਨੂੰ ਹੱਕ ਦਿੱਤੇ ਨੇ, ਨਾ ਮਜ਼ਦੂਰਾਂ ਨੂੰ ਹੱਕ ਦਿੱਤੇ ਨੇ।
ਫਿਰ ਵੀ ਵੋਟ ਪਾਉਣਾ ਲਾਜ਼ਮੀ ਹੈ, ਸੰਵਿਧਾਨ ਨੇ ਆਪਾਂ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਹੈ।
ਜਾਂ ਕੋਈ ਸਾਨੂੰ ਪਸੰਦ ਹੀ ਨਹੀਂ ਆ ਗਈ ਡਾਕਟਰ ਸਾਹਿਬ, ਤੁਸੀਂ ਦੱਸੋ ਕਿਹਨੂੰ ਵੋਟ ਪਾਈਏ?
ਜੇ ਤੁਹਾਨੂੰ ਕੋਈ ਵੀ ਪਾਰਟੀ ਪਸੰਦ ਨਹੀਂ ਤਾਂ ਤੁਸੀਂ ਉਹਨਾਂ ਪਾਰਟੀਆਂ ਦੇ ਵਿਰੋਧ ਵਿੱਚ ਨੋਟਾ ਦਾ ਬਟਨ ਦੱਬ ਕੇ ਆਓ।
ਗੱਲ ਤਾਂ ਇਹ ਸਹੀ ਹੈ ਡਾਕਟਰ ਸਾਹਿਬ, ਅਸੀਂ ਨੋਟਾ ਬਟਨ ਦੱਬ ਕੇ ਆਵਾਂਗੇ।
ਠੀਕ ਹੈ, ਫਿਰ ਮੈਂ ਚੱਲਦਾ, ਮੈਂ ਮਰੀਜ਼ਾਂ ਨੂੰ ਦੇਖਣਾ ਹੈ।
ਠੀਕ ਹੈ।
ਨੁਕਸਾਨ ਹੋ ਗਿਆ।
ਸੱਚੀ ਬਾਈ, ਅੱਧੇ ਪਿੰਡ ਦਾ ਨੁਕਸਾਨ ਹੋ ਗਿਆ?
ਹਾਂ ਬਾਈ, ਤੁਹਾਡੇ ਘਰ ਦਾ ਵੀ ਨੁਕਸਾਨ ਹੋ ਗਿਆ। ਤੇਰਾ ਬਾਪੂ ਪੂਰਾ ਹੋ ਗਿਆ ਮੋਟਰ ਤੇ, ਚਾਚਾ ਤੇ ਤਾਇਆ ਤੇਰਾ ਹਸਪਤਾਲ ਚ ਦਾਖਲ ਨੇ।
ਹਾਏ ਓ ਮੇਰਾ ਰੱਬਾ, ਅੱਜ ਐਡੀ ਸ਼ਰਾਬ ਨੇ ਸਾਡਾ ਘਰ ਪੱਟਦਾ ਓਏ।
ਆਇਆ ਬਾਈ, ਖੇਤ ਚੱਲੀਏ ਆਪਾਂ।
ਤੁਸੀਂ ਦੇਖਿਆ ਸਾਡਾ ਨਾਟਕ ਸੀ ਜ਼ਹਿਰੀਲੀ ਸ਼ਰਾਬ ਤੇ। ਸਾਡਾ ਇਹ ਮਕਸਦ ਸੀਗਾ ਤੁਹਾਨੂੰ ਦੱਸਣਾ ਵੀ ਆਪਾਂ ਨੂੰ ਨਸ਼ੇ ਜਾਂ ਪੈਸੇ ਵੱਟੇ ਵੋਟ ਨਹੀਂ ਪਾਉਣੀ ਚਾਹੀਦੀ। ਆਪਾਂ ਨੂੰ ਸੰਵਿਧਾਨ ਨੇ ਹੱਕ ਦਿੱਤਾ ਵੋਟ ਪਾਉਣ ਦਾ। ਸਹੀ ਲੀਡਰ ਨੂੰ ਚੁਣਨਾ ਚਾਹੀਦਾ ਹੈ ਜੋ ਆਪਣੇ ਅੱਗੇ ਜਾ ਕੇ ਭਵਿੱਖ ਨੂੰ ਸਵਾਰ ਸਕੇ ਤੇ ਆਪਣੀ ਪੀੜ੍ਹੀਆਂ ਨੂੰ ਚੰਗੀ ਸਿੱਖਿਆ ਦੇ ਸਕੇ, ਨਾ ਕਿ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਜੋ ਆਪਾਂ ਨੂੰ ਪੈਸੇ ਜਾਂ ਸ਼ਰਾਬ ਵੰਡਦੇ ਹਨ। ਇਸ ਲਈ ਸੰਵਿਧਾਨ ਨੇ ਜਿਹੜਾ ਹੱਕ ਦਿੱਤਾ ਹੈ, ਉਸਦੀ ਸਹੀ ਵਰਤੋਂ ਕਰਦੇ ਹੋਏ ਚੰਗੇ ਲੀਡਰ ਨੂੰ ਵੋਟ ਕਰਨੀ ਚਾਹੀਦੀ ਹੈ।
ਆਓ ਮਣਕਾਂ ਦੇ ਨਾਲ ਗੱਭਰੂ ਨੇ ਤੁਰਦੇ, ਹੋ ਗੱਭਰੂ ਨੇ ਤੁਰਦੇ। ਆਓ ਬੈਂਸ ਬੈਂਸ ਡਿੱਗ ਡਿੱਗ ਫੇਰ ਉੱਠਦਾ ਨੀ, ਵੇਖ ਫੇਰ ਉੱਠਦਾ। ਆਓ ਜਿਵੇਂ ਹੁੰਦਾ ਸੁੱਤਾ ਪਿਆ ਸ਼ੇਰ ਉੱਠਦਾ ਨੀ, ਵੇਖ ਸ਼ੇਰ ਉੱਠਦਾ। ਆਓ ਬਾਵੇ ਦੇ ਅਖਾੜਿਆਂ ਨੂੰ ਵੇਖਦੇ ਨੇ ਲੋਕੀ ਚੜ ਚੜ ਕੇ ਛੱਤਾਂ ਤੇ। ਭੰਗੜਾ ਪਊਗਾ ਹੈਵੀ ਵੇਟ
जाएगी, बाहर करा लो मर जाएगी, पानी में छोड़ो टल जाएगी।
Wow, lovely performance.
मैं निकला ओ गड्डी लेके ओ रस्ते पर, ओ सड़क में एक मोड़ आया, मैं ਉੱਥੇ दिल छोड़ आया।
ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚੜ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ।
ਪਿੰਕ ਸੂਟ ਵਿੱਚ ਜਮਾਂ ਲੱਗਦੀ ਆ ਰੋਜ਼ ਨੀ, ਆ ਜਾ ਪਰਛਾਵੇਂ ਵਾਂਗੂ ਜੱਟ ਦੇ ਕਲੋਜ਼ ਨੀ। ਉਹ ਬਿੱਲੋ ਤੇਰੇ ਆਉਣ ਨਾਲ ਰੋਮਾਂਟਿਕ ਹੋ ਜਾਣਗੇ, ਹਾਲੇ ਤੱਕ ਮਿੱਤਰਾਂ ਦੇ ਚੱਕਵੇਂ ਆ ਪੋਜ਼ ਨੀ। ਤੇਰੇ ਪਿੱਛੇ ਹੌਲੀ ਹੌਲੀ ਹਾਰਲੇ ਨੂੰ ਤੋਰਦਾ ਏ, ਲੋਚ ਜੋ ਤੁਰਦਾ ਸਨੇਕ ਆ ਜੱਟੀਏ। ਜੱਟ ਨਾਲ ਪੈਂਟ ਸਟਰੇਟ ਆ ਜੱਟੀਏ, ਅਸਲੇ ਦੀ ਅੱਖ
ਪੂਰੀ ਕੰਧ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ। ਉਹ ਪੂਰੀ ਕੰਧ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ। ਪੱਗ ਝੱਗਾ ਚਾਦਰਾ ਨਵਾਂ ਸਵਾਏ ਕੇ, ਕੰਮਾਂ ਵਾਲੀ ਡਾਂਗ ਉੱਤੇ ਤੇਲ ਲਾਏ ਕੇ। ਕੱਛੇ ਮਾਰ ਵੰਜਲੀ ਆਨੰਦ ਛਾ ਗਿਆ ਹੋ। ਪਿੱਛੇ ਮਾਰ ਵੰਜਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ।
ਸਾਰੀ ਨੀ ਜ਼ਮੀਨ ਹਿੱਲਦੀ, ਆਸ਼ਿਕਾਂ ਦੇ ਦਿਲ ਨੇ ਬਥੇਰੇ ਹਿੱਲਦੇ। ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।